ਮਾਂ ਪੁੱਤ ਵਾਸਤੇ ਵਰਤ ਰੱਖਦੀ ਹੈ। ਕਾਹਦਾ ਵਰਤ ਰੱਖਦੀ ਹੈ? ਕੀ ਕਹਿੰਦੇ ਨੇ ਉਹਨੂੰ? ਚੱਕਰੀਆਂ ਦਾ। ਭੈਣ ਭਰਾ ਵਾਸਤੇ ਵਰਤ ਰੱਖਦੀ ਹੈ, ਉਹਨੂੰ ਕਾਹਦਾ ਵਰਤ ਕਹਿੰਦੇ ਨੇ? ਟਿੱਕਾ ਭਾਈ ਦੂਜ। ਪਤਨੀ ਪਤੀ ਵਾਸਤੇ ਵਰਤ ਰੱਖਦੀ ਹੈ, ਉਹ ਕਾਹਦਾ ਵਰਤ ਹੈ? ਕਰਵਾ ਚੌਥ। ਚਲੋ ਧਿਆਨ ਨਾਲ ਸਮਝੋ ਕਿਰਪਾ ਕਰਕੇ, ਵਰਤਾਂ ਦੀ ਕਹਾਣੀ ਕੀ ਹੈ, ਕਹਿਣੀ ਆਪਾਂ ਸ਼ਾਰਟ 'ਚ ਹੈ। ਮਾਂ ਨੂੰ ਪੁੱਤ ਦੀ ਲੋੜ ਹੈ, ਉਹ ਸੁੱਖ ਮਨਾਉਂਦੀ ਹੈ। ਪੁਜਾਰੀ ਨੇ ਉਹਨੂੰ ਕਿਹਾ ਵੀ ਐਂ ਸੁੱਖ ਮਨਾ। ਤੇ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਪੁੱਤ ਨੂੰ ਮਾਂ ਦੀ ਲੋੜ ਨਹੀਂ ਹੈ? ਪੁੱਤ ਨੂੰ ਵੀ ਮਾਂ ਦੀ ਲੋੜ ਹੈ। ਜੇ ਭੈਣ ਨੂੰ ਭਰਾ ਦੀ ਲੋੜ ਹੈ ਤੇ ਭਰਾ ਨੂੰ ਵੀ ਭੈਣ ਦੀ ਲੋੜ ਹੈ। ਜੇ ਪਤਨੀ ਨੂੰ ਪਤੀ ਦੀ ਲੋੜ ਹੈ, ਪਤੀ ਨੂੰ ਵੀ ਪਤਨੀ ਦੀ ਲੋੜ ਹੈ। ਜੇ ਐਂ ਵਰਤ ਰੱਖੇ ਤੋਂ ਕੋਈ ਸੁੱਖ ਮਨਾਈ ਜਾਂਦੀ ਹੈ ਜਾਂ ਕੋਈ ਕਿਸੇ ਦਾ ਕੁਛ ਵਾਧਾ ਘਟਦਾ, ਇਦਾਂ ਉਮਰ ਵੱਧਦੀ ਹੈ, ਤਾਂ ਭੈਣੋ ਤੁਹਾਡੇ ਵਾਸਤੇ ਤਾਂ ਵਰਤ ਕਿਸੇ ਨੇ ਰੱਖਿਆ ਨਹੀਂ, ਹੁਣ ਨੂੰ ਤਾਂ ਸਾਰੀਆਂ ਹੀ ਮਰੀਆਂ ਹੋਣੀਆਂ ਸੀ ਤੁਸੀਂ। ਰੱਖਿਆ ਕਿਸੇ ਪੁੱਤ ਨੇ ਮਾਂ ਵਾਸਤੇ ਵਰਤ ਅੱਜ ਤੱਕ? ਕਦੇ ਭਰਾ ਨੇ ਭੈਣ ਵਾਸਤੇ ਵਰਤ ਰੱਖਿਆ? ਪਤੀ ਨੇ ਪਤਨੀ ਵਾਸਤੇ ਵਰਤ ਰੱਖਿਆ? ਫਿਰ ਤੁਹਾਡੀ ਲੋੜ ਨਹੀਂ ਕੋਈ। ਅਸਲ ਵਿੱਚ ਪੁਜਾਰੀ ਨੇ ਅਹਿਸਾਸ ਕਰਾਇਆ ਔਰਤ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਵੀ ਤੁਸੀਂ ਆਪਣੀ ਰੱਖਿਆ ਆਪ ਨਹੀਂ ਕਰ ਸਕਦੀਆਂ। ਨੀਵਾਂ ਦਿਖਾਇਆ ਸੀ ਤੁਹਾਨੂੰ, ਇਹ ਹੌਲੀ ਹੌਲੀ ਫੈਸ਼ਨ ਬਣਾ ਲਿਆ ਆਪਾਂ ਤਾਂ। ਨੀਵਾਂ ਦਿਖਾਇਆ ਵੀ ਤੁਹਾਨੂੰ ਲੋੜ ਹੈ ਕਦੇ ਪੁੱਤ ਦੀ, ਕਦੇ ਪਤੀ ਦੀ, ਕਦੇ ਬਸ ਭਾਈ ਦੀ, ਵੀ ਤੁਸੀਂ ਆਤਮ ਰੱਖਿਆ ਨਹੀਂ ਕਰ ਸਕਦੀਆਂ। ਤੇ ਗੁਰੂ ਨੇ ਆਪਾਂ ਨੂੰ ਕੀ ਬਣਾਇਆ? ਤੁਹਾਡੇ ਪਿੱਛੇ ਨਾਂ ਲੱਗਦਾ ਭੈਣਾਂ ਮਾਵਾਂ ਦੇ ਕੌਰ। ਕੌਰ ਦਾ ਅਰਥ ਛੋਟਾ ਰਾਜਕੁਮਾਰ। ਗੁਰੂ ਕਲਗੀਧਰ ਪਾਤਸ਼ਾਹ ਨੇ ਜਿੱਥੇ ਵੀਰਾਂ ਦੇ ਕਿਰਪਾਨਾਂ ਪਵਾਈਆਂ, ਉੱਥੇ ਤੁਹਾਡੇ ਵੀ ਬਣਾਤੀਆਂ। ਪੜ੍ਹ ਕੇ ਵੇਖੋ ਇਤਿਹਾਸ, ਬੀਬੀ ਦੀਪ ਕੌਰ, ਹੋਰ ਬੜੇ ਲੇਟੈਸਟ ਉਦਾਹਰਨ ਦਿਆਂ। 28 ਮਈ 2003 ਦੀ ਘਟਨਾ ਹੈ। ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਤੇ ਜਦੋਂ ਦੋ ਪੁਲਸੀਏ ਵਿਗੜੇ ਬੰਦੇ ਦੋ ਬੀਬੀਆਂ ਨਾਲ ਪੰਗਾ ਲੈਂਦੇ ਆ, ਬੀਬੀ ਹਰਜਿੰਦਰ ਕੌਰ ਤੇ ਬੀਬੀ ਜਿੰਦਰ ਕੌਰ। ਉਹ ਦੋਨੋਂ ਬੀਬੀਆਂ ਬਾਣੀ ਬਾਣੇ ਵਿੱਚ ਪਰਪੱਕ, ਜਦੋਂ ਪੰਗਾ ਲਿਆ ਤਾਂ ਦੋਨਾਂ ਪੁਲਸੀਆਂ ਦੇ ਨੱਕ 'ਚ ਦਮ ਕਰਤਾ ਦੋਨਾਂ ਨੇ। ਇਹੋ ਜਿਹਾ ਗੱਤਕਾ ਖੇਡਿਆ ਸੀ। ਗੁਰੂ ਦੇ ਨਾਲ ਜੁੜਾਂਗੇ, ਇੱਜ਼ਤਦਾਰ ਜ਼ਿੰਦਗੀ ਜਿਉਣ ਦਾ ਮੌਕਾ ਮਿਲਣਾ ਹੈ, ਨਹੀਂ ਤਾਂ ਦੁਨੀਆ ਹਲਕੀ ਫਿਰਦੀ ਹੈ। ਅੱਜ ਵੀ ਹਰ 54 ਮਿੰਟ 'ਚ ਇੱਕ ਔਰਤ ਨਾਲ ਬਲਾਤਕਾਰ ਹੋ ਰਿਹਾ ਭਾਰਤ ਦੀ ਚਾਰ ਦੀਵਾਰੀ 'ਚ। ਹਰ 42 ਮਿੰਟ 'ਚ ਇੱਕ ਔਰਤ ਦਾਜ ਦੀ ਬਲੀ ਚੜ੍ਹ ਰਹੀ ਹੈ। ਹਰ 43 ਮਿੰਟ 'ਚ ਇੱਕ ਔਰਤ ਅਗਵਾ ਕੇਸ ਹੋ ਰਿਹਾ। ਕਈ ਇਹੋ ਜਿਹੇ ਅੰਕੜੇ ਨੇ, ਮੈਂ ਇੱਥੋਂ ਦੱਸ ਵੀ ਨਹੀਂ ਸਕਦਾ। ਇੱਕ ਦਿਨ ਦੇ ਵਿੱਚ 12 ਨਾਬਾਲਗ ਬੱਚੀਆਂ ਜਬਰ ਜਨਾਹ ਦਾ ਸ਼ਿਕਾਰ ਹੋ ਰਹੀਆਂ, ਹਵਸ ਦਾ, ਜਿਹਦੇ ਵਿੱਚ 2 ਸਾਲ ਤੋਂ ਘੱਟ ਉਮਰ ਦੀਆਂ ਬੱਚੀਆਂ ਵੀ ਸ਼ਾਮਲ ਹੈ। ਸੋਚਿਆ ਕਦੇ? ਆਹ ਹਾਲਤ ਹੈ।
ਔਰਤ ਦੀ। ਜੇ ਬਚਣਾ, ਸਿੱਧੀ ਜਿਹੀ ਗੱਲ ਹੈ, ਮੈਂ ਸ਼ਾਰਟ 'ਚ ਕਹਿ ਰਿਹਾ ਬਈ ਗੁਰੂ ਕੋਲੇ ਆ ਕੇ ਬਚਾਂਗੇ। ਗੁਰੂ ਨੇ ਗਿਆਨ ਦੇਣਾ, ਗੁਰੂ ਨੇ ਸ਼ਬਦ ਤੇ ਹਥਿਆਰ ਸਾਨੂੰ ਦਿੱਤਾ। ਬਾਣੀ ਬਾਣੇ 'ਚ ਹੋਈਏ ਪਰਪੱਕ, ਕੋਈ ਐਦਾਂ ਨਹੀਂ ਕਰੂਗਾ। ਤੇ ਜੇ ਬਾਣੀ ਤੋਂ ਟੁੱਟ ਕੇ ਬਸ ਆ ਵਰਤਾਂ ਬੁਰਤਾਂ ਦੇ ਚੱਕਰ 'ਚ ਤੁਰੇ ਫਿਰੋ, ਫਿਰ ਤਾਂ ਕੋਈ ਗੱਲ ਹੈ ਨਹੀਂ। ਸਮਝ ਗਏ ਜੀ? ਕਿਸੇ ਕਾਲਜ 'ਚ ਮੈਂ ਬੇਨਤੀ ਕਰ ਰਿਹਾ ਸੀ, ਇਹ ਵੀ ਸੁਣਾ ਦਿਆਂ ਸੰਖੇਪ 'ਚ ਹੀ। ਵਰਤੀ ਗੱਲ ਹੈ ਕਿ ਕਾਲਜ 'ਚ ਤੁਹਾਨੂੰ ਪਤਾ ਪੜ੍ਹੇ ਲਿਖੇ ਲੋਕ ਹੁੰਦੇ ਨੇ ਸਾਰੇ। ਮੈਂ ਬੇਨਤੀ ਕਰ ਰਿਹਾ ਤੇ ਦੋ ਭੈਣਾਂ ਮੇਰੇ ਕੋਲ ਆਈਆਂ। ਚਲੋ ਕਿਵੇਂ ਵੀ ਹੋਇਆ ਗੱਲ ਚੱਲ ਪਈ। ਇੱਕ ਭੈਣ ਨੇ ਵਰਤ ਰੱਖਿਆ ਸੀ। ਇੱਕ ਵਰਤ ਇਹ ਵੀ ਰੱਖਦੀਆਂ ਬੀਬੀਆਂ ਨੂੰ, ਭੈਣਾਂ ਨੂੰ ਵੱਧ ਪਤਾ ਹੋਣਾ, ਜਿਹੜਾ ਵੀ ਅਨਮੈਰਿਡ ਜਿਹੜੀਆਂ ਭੈਣਾਂ ਨੇ, ਅਜੇ ਮੈਰਿਜ ਨਹੀਂ ਹੋਈ, ਉਹ ਵਰਤ ਰੱਖਦੀਆਂ ਕਿ ਵਰ ਚੰਗਾ ਮਿਲੇ। ਉਹ ਵਰਤ ਕਾਹਦਾ ਰੱਖਦੀਆਂ ਭਲਾ? ਸ਼ਿਵ ਜੀ ਦਾ। ਹਾਂਜੀ, ਇੱਕ ਹੋਰ ਵਰਤ ਕਿਹਦਾ? ਹਨੂਮਾਨ ਦਾ ਵੀ ਕੋਈ ਰੱਖਦਾ? ਇਹ ਕਿਹੜਾ ਕੋਈ ਇਹਦਾ ਕੋਈ ਮਰਿਆਦਾ ਹੈ, ਜਿਹਦਾ ਮਰਜ਼ੀ ਰੱਖ ਲਵੇ ਅਗਲਾ, ਰੱਖ ਲੈਂਦੇ ਨੇ। ਦੋ ਭੈਣਾਂ, ਇੱਕ ਨੇ ਵਰਤ ਰੱਖਿਆ ਹਨੂਮਾਨ ਦਾ, ਧਿਆਨ ਨਾਲ ਸੁਣੋ, ਦੂਜੇ ਨੇ ਸ਼ਿਵ ਜੀ ਦਾ, ਦੂਜੀ ਭੈਣ। ਤੇ ਮੈਨੂੰ ਕਹਿੰਦੇ ਵੀਰ ਜੀ ਇਹ ਵੀ ਗਲਤ ਹੈ ਰੱਖਣਾ, ਕਿ ਬਾਣੀ ਚੋਂ ਮੈਂ ਥੋੜ੍ਹੀ ਵਿਆਖਿਆ ਕੀਤੀ ਸੀ ਵਰਤਾਂ ਬਾਰੇ। ਮੈਂ ਬਾਕੀ ਤਾਂ ਕਹਿਤਾ ਕਰੂਏ ਕਰੂਏ ਸਾਰੇ ਗਿਣਤੇ, ਇਹਦਾ ਮੈਨੂੰ ਪਤਾ ਨਹੀਂ ਸੀਗਾ। ਉਹ ਭੈਣਾਂ ਕਹਿੰਦੀਆਂ ਇਹ ਵਰਤ ਵੀ ਗਲਤ ਹੈ ਰੱਖਣਾ ਜਿਹੜਾ ਅਸੀਂ ਤਾਂ ਦੂਜਾ ਰੱਖਿਆ ਵੀ ਪਤੀ ਚੰਗਾ ਮਿਲੇ। ਮੈਂ ਭੈਣੋ ਇਹ ਕਿਵੇਂ ਹੈ, ਮੈਨੂੰ ਪਹਿਲਾਂ ਤੁਸੀਂ ਸਮਝਾਓ ਕਿਉਂਕਿ ਮੈਨੂੰ ਨਹੀਂ ਪਤਾ। ਉਹਨਾਂ ਨੇ ਦੱਸਿਆ ਵੀ ਵੀਰ ਜੀ ਇਹ ਇਸ ਵਾਸਤੇ ਰੱਖੀਦਾ ਵੀ ਵਰ ਚੰਗਾ ਮਿਲੇ। ਪਹਿਲੀ ਭੈਣ ਉਹ ਕਹਿੰਦੀ ਮੈਂ ਰੱਖਿਆ ਹਨੂਮਾਨ ਦਾ। ਮੈਂ ਕਿਹਾ ਭੈਣੇ ਤੂੰ ਤਾਂ ਜਮੀ ਤੈਨੂੰ ਪਤਾ ਹੀ ਨਹੀਂ। ਪਹਿਲਾਂ ਤਾਂ ਐਂ ਦੇਖ ਵੀ ਤੂੰ ਕਹਿੰਦੀ ਹੈ ਵਰ ਚੰਗਾ ਮਿਲੇ, ਹਨੂਮਾਨ ਆਪ ਅਨਮੈਰਿਡ ਹੈ, ਉਹ ਤਾਂ ਆਪਦਾ ਨਹੀਂ ਵਿਆਹ ਹੋਇਆ। ਫੇਰ ਮਹਾ ਤੂੰ ਹੁਣ ਗੁੱਸਾ ਨਾ ਮਨਾਈ, ਸੱਚੀ ਗੱਲ ਦੱਸ, ਇਹੋ ਜਿਹਾ ਪਤੀ ਚਾਹੀਦਾ ਜਿਹਦੇ ਪੂੰਛ ਲੱਗੀ ਹੋਵੇ? ਸਿੱਖਾਂ ਦੀਆਂ ਕੁੜੀਆਂ ਤੇ ਕੰਮ ਕੀ ਕਰਦੀਆਂ ਫਿਰਦੀਆਂ। ਜਦੋਂ ਮੈਂ ਐਂ ਕਿਹਾ, ਉਹ ਜਿਹੜੀ ਭੈਣ ਨੇ ਦੂਜੀ ਨੇ ਸ਼ਿਵ ਜੀ ਦਾ ਵਰਤ ਰੱਖਿਆ, ਉਹ ਕਹਿੰਦੀ ਵੀਰ ਜੀ ਮੈਂ ਤਾਂ ਸਮਝ ਗਈ, ਮੈਂ ਨਹੀਂ ਹੁਣ ਰੱਖਦੀ। ਪਹਿਲਾਂ ਹੀ ਮੈਂ ਐ ਨਹੀਂ ਤੈਨੂੰ ਮੈਂ ਸਮਝਾਉਣਾ, ਦੱਸ ਭੈਣੇ ਤੈਨੂੰ ਚਾਹੀਦਾ ਜਿਹੜਾ ਗਲ 'ਚ ਸੱਪ ਪਾਈ ਫਿਰੇ ਪਤੀ, ਹੱਥ 'ਚ ਰੱਖੇ ਡਮਰੂ ਲਿਬੜ ਤਿੱਬੜ ਕੇ ਜੇ ਰਹੇ ਚਾਹੀਦਾ, ਨਾਲ ਬਲਦ ਹੋਵੇ? ਕਹਿੰਦੀ ਅੱਜ ਤੋਂ ਬਾਅਦ ਨਹੀਂ ਰੱਖਦੀਆਂ, ਬਸ ਹੁਣ ਠੀਕ ਹੈ, ਸਮਝ ਗਏ, ਸਮਝ ਗਏ ਨਾ। ਸੋ ਇਸ ਲਈ ਬਾਣੀ 'ਚ ਕੀ ਲਿਖਿਆ ਜੀ, ਮੈਂ ਸਿਰਫ ਸ਼ਲੋਕ ਪੜ੍ਹਨਾ ਹੈ, ਅਰਥ ਕਿਹਨੇ ਕਰਨੇ ਹੈ? ਭੈਣਾਂ ਨੇ, ਮਾਵਾਂ ਨੇ। ਸ਼ਲੋਕ ਧਿਆਨ ਨਾਲ ਸੁਣਿਓ, ਅਰਥ ਹੁਣ ਤੁਸੀਂ ਕਰਨੇ ਆ, ਕਿਉਂ ਮੈਂ ਤਾਂ ਵਿੱਚੋਂ ਹੀ ਨਿਕਲਣਾ ਫਿਰ, ਸਿੱਧੀ ਗੱਲ ਹੈ। ਨਹੀਂ ਕਈ ਬਾਅਦ 'ਚ ਉਹ ਤਾਂ ਯਾਰ ਕੀ ਕਹਿ ਗਿਆ, ਕਿਹਾ ਕਬੀਰ ਜੀ ਮਹਾਰਾਜ ਨੇ ਹੈ, ਅਰਥ ਤੁਸੀਂ ਕਰੋ। ਅੰਕ ਵੀ ਤੁਹਾਨੂੰ ਦੱਸ ਦੇਣਾ, ਗੁਰੂ ਗ੍ਰੰਥ ਸਾਹਿਬ ਦਾ ਪਾਵਨ ਅੰਕ 1370, ਸ਼ਲੋਕ ਨੰਬਰ 108। ਮੋਬਾਈਲ ਤੇ ਭਾਵੇਂ ਲਿਖ ਲਓ, ਬਾਅਦ ਚ ਚੈੱਕ ਕਰ ਲਿਓ। ਕਬੀਰ ਹਰ ਕਾ ਸਿਮਰਨ ਛਾੜ ਕੈ ਅਹੋਈ ਰਾਖੈ ਨਾਰ, ਗਦਹੀ ਹੋਏ ਕੈ ਔਤਰੈ ਭਾਰ ਸਹੈ ਮਨ ਚਾਰ। ਕੀ ਲਿਖਿਆ ਜੀ? ਪਹਿਲਾਂ ਐਂ ਦੱਸੋ ਲਿਖਿਆ ਕਿਹਨੇ ਇਹ? ਭਗਤ ਭੈਣਾਂ ਨੂੰ ਬੋਲਣ ਦਿਓ ਕੱਲੀਆਂ ਨੂੰ। ਹਾਂਜੀ, ਕਿਹਨੇ ਲਿਖਿਆ? ਭਗਤ ਕਬੀਰ ਜੀ ਨੇ ਲਿਖਿਆ ਨਾ। ਅੰਕ ਕਿੰਨਾ ਯਾਦ ਕਰ ਲਿਆ? 1370, ਸ਼ਲੋਕ ਨੰਬਰ 108, ਕਬੀਰ ਜੀ ਨੇ ਲਿਖਿਆ। ਅੱਛਾ, ਹੁਣ ਤੁਹਾਨੂੰ ਸਮਝ ਆ ਗਿਆ ਕਿ ਮੈਂ ਦੁਬਾਰਾ ਪੜ੍ਹਾਂ ਪੰਕਤੀ? ਨਹੀਂ, ਮੈਂ ਦੁਬਾਰਾ ਪੜ੍ਹਦਾ। ਕਬੀਰ ਹਰ ਕਾ ਸਿਮਰਨ ਛਾੜ ਕੇ ਅਹੋਈ ਰਾਖੈ ਨਾਰ, ਗਦਹੀ ਹੋਏ ਕੈ ਔਤਰੇ ਭਾਰ ਸਹਿ ਮਣ ਚਾਰ। ਵੀ ਜਿਹੜਾ ਪਰਮਾਤਮਾ ਦੀ ਬੰਦਗੀ ਦੀ ਥਾਂ ਤੇ ਵਰਤਾਂ ਦੇ ਪਖੰਡ ਕਰੂ, ਉਹ ਕੀ ਬਣੂ ਜੀ? ਬੋਲੋ। ਹੈਂ? ਗਧੀ। ਤੁਸੀਂ ਕਿਹਾ ਕਿ ਮੈਂ ਕਿਹਾ? ਇਹ ਕਬੀਰ ਜੀ ਨੇ ਕਿਹਾ। ਉੱਚੀ ਬੋਲ ਪੋ, ਜਿਹੜੇ ਬਾਕੀਆਂ ਨੂੰ ਨਹੀਂ ਸੁਣਿਆ ਸੀ, ਹੁਣ ਦੱਸ ਦਿਓ ਕੀ ਬਣੂ? ਅੱਛਾ, ਭਾਰ ਕਿੰਨੇ ਮਣ ਦੱਸਿਆ ਜੀ? ਹੈਂ? 4 ਮਣ। ਮੈਂ ਇੰਨੀ ਕੁ ਬੇਨਤੀ ਤਾਂ ਜ਼ਰੂਰ ਕਰ ਦਿੰਦਾ ਵੀ ਬੰਦਾ ਅੱਜ ਕੱਲ੍ਹ ਲਾਲਚੀ ਆ, ਅਗਲਾ ਕਹਿੰਦਾ ਵੱਧ ਹੀ ਲੱਦ ਲੈ, ਕਿਹੜਾ ਡਬਲ ਗੇੜਾ ਲਾਊ। 4 ਮਣ ਉਦੋਂ ਲੱਗਿਆ, ਬੰਦਾ ਅੱਜ ਕੱਲ੍ਹ ਹੋਰ ਵੀ ਵਿਗੜ ਗਿਆ। ਇਸ ਲਈ ਬਸ ਮੈਂ ਨਹੀਂ ਕੁਛ ਕਹਿੰਦਾ ਹੁਣ। ਹਾਂਜੀ, ਕਿਹਾ ਕਿਹਨੇ ਇਹ? ਭਗਤ ਕਬੀਰ ਜੀ ਨੇ। ਤੇ ਅਰਥ ਕਿਹਨੇ ਕੀਤੇ ਨੇ ਇਹਦੇ? ਬੋਲੋ। ਮੈਂ ਕੀਤੇ, ਤੁਸੀਂ ਕੀਤੇ ਅਰਥ? ਆਹ ਸ਼ਲੋਕ ਦੇ ਅਰਥ ਬੋਲੋ। ਮੇਰੇ ਤੇ ਕੋਈ ਕੇਸ ਨਹੀਂ ਬਣਦਾ। ਬਾਣੀ ਕਬੀਰ ਜੀ ਦੀ, ਅਰਥ ਤੁਸੀਂ ਨੇ ਕੀਤੇ ਆ। ਮੈਂ ਤਾਂ ਤੁਹਾਡੇ ਵਿੱਚ ਵਿਚਾਲੇ ਪੜ੍ਹ ਕੇ ਸੁਣਾਈ ਹੈ ਬਾਣੀ। ਵਿਆਖਿਆ ਭੈਣੋ, ਕਥਾ ਤੁਸੀਂ ਕੀਤੀ ਹੈ ਇਹ ਸ਼ਲੋਕ ਦੀ, ਮੈਂ ਨਹੀਂ ਕੀਤੀ। ਨਹੀਂ, ਕਥਾ ਕਰ ਜੋ, ਉਹ ਤਾਂ ਜੀ ਇਹ ਤਾਂ ਬੜੇ ਗਲਤ ਬੋਲਦੇ ਨੇ। ਉਹ ਜਿਹੜੇ ਲਬੜ ਕੱਟੇ ਜੇ ਸਾਧ ਨੇ, ਜਿਨ੍ਹਾਂ ਨੇ ਬਾਣੀ ਦੀ ਕੋਈ ਗੱਲ ਨਹੀਂ ਸੁਣਾਉਣੀ ਨਾ, ਉਹ ਤਾਂ ਬੀਬੀਆਂ ਨੂੰ ਗਧੀਆਂ ਹੀ ਕਹਿ ਜਾਂਦੇ ਆ ਵੀ ਗਧੀਆਂ ਬੀਬੀਆਂ, ਤੁਸੀਂ ਆਪ ਕੀ ਬਣੇ ਫਿਰਦੇ ਹੋ, ਤੁਹਾਡੇ ਸਰੀਰ ਦੱਸਦੇ ਆ। ਇਸ ਲਈ ਧਿਆਨ ਨਾਲ ਸਮਝੋ ਕਿਰਪਾ ਕਰਕੇ। ਲੱਗ ਗਿਆ ਜੀ ਪਤਾ ਕੀ ਬਣੂ ਹੋ? ਹੁਣ ਦੱਸੋ, ਬਚਾਅ ਹੋ ਜੂ ਕੋਈ ਕਿ ਨਹੀਂ ਆਪਣਾ? ਮੇਰੀ ਭੈਣ ਕਿਰਪਾ ਕਰਕੇ ਕੋਈ ਵੀ ਦਰਸ਼ਨ ਦਿਓ ਜਿਹੜੀ ਅੱਜ ਤੋਂ ਬਾਅਦ ਵਰਤ ਰੱਖੂਗੀ, ਟਰੋਫੀ ਦੇਵਾਂਗੇ। ਹੈਗੀ ਕੋਈ ਇੱਥੇ? ਹਾਂ, ਫਿਰ ਤਾਂ ਸਨਮਾਨ ਕਰਨਾ ਹੀ ਬਣਦਾ ਵੀ ਜਿਹੜਾ ਇੰਨਾ ਕੁ ਸੁਣ ਕੇ ਵੀ ਅਜੇ ਕਹੇ ਮੈਂ ਤਾਂ ਰੱਖੂੰ। ਫਿਰ ਉਹ ਗੱਪ ਕਹਾਣੀ ਕੀ ਆ, ਉਹ ਵੀ ਬਕਵਾਸ ਆ, ਤੁਹਾਨੂੰ ਪਤਾ ਹੀ ਆ, ਸਮਾਂ ਹੈ ਨਹੀਂ। ਗੱਪ ਕਹਾਣੀ ਦਾ ਪਤਾ ਹੀ ਹੈ ਨਾ ਕੀ ਬਕਵਾਸ ਸੁਣਦੇ ਆ। ਇੱਕ ਬੀਬੀ ਬੀਰੋ ਸੀ, ਉਹ ਗੱਪ ਕਹਾਣੀ ਸੁਣਾਉਣ ਵਾਲੀ ਬੀਬੀ ਕਹਿੰਦੀ ਆ ਵੀ ਤੈਂ ਮਗਰੋਂ ਹੁੰਗਾਰਾ ਭਰਨਾ, ਹੂੰ ਕਹਿਣਾ ਲਾਜ਼ਮੀ। ਜਦੋਂ ਕਹਿੰਦੇ ਨੇ ਇੱਕ ਸੀ ਭਾਈ ਬੀਬੀ ਬੀਰੋ, ਤੇ ਮਗਰੋਂ ਕਹਿੰਦੇ ਨੇ ਹੂੰ, ਵੀ ਪਹਿਲਾਂ ਪੁੱਛ ਤਾਂ ਲੈ ਇਹ ਬੀਬੀ ਬੀਰੋ ਦਾ ਪਿੰਡ ਕਿਹੜਾ ਸੀ, ਇਹ ਜੰਮੀ ਕਿੱਥੇ, ਪਲੀ ਕਿੱਥੇ, ਇਹਨੇ ਕੀ ਕਰਿਆ। ਕਹਿੰਦੀ ਉਹ ਸੱਤ ਭਰਾਵਾਂ ਦੀ ਇਕੱਲੀ ਹੋਈ ਭੈਣ ਸੀ। ਮਗਰੋਂ ਫੇਰ ਕਹਤਾ ਹੂੰ। ਫੇਰ ਕੀ ਹੋਇਆ? ਉਹਨੇ ਰੱਖ ਲਿਆ ਵਰਤ। ਇਹੀ ਹੈ ਨਾ ਗੱਪ ਕਹਾਣੀ। ਵਰਤ ਜਦੋਂ ਰੱਖਿਆ ਜੀ, ਤੇ ਉਹਦੇ ਕੁਦਰਤੀ ਕਿਤੇ ਬੱਦਲਵਾਈ ਹੋ ਗਈ, ਚੰਦ ਨਹੀਂ ਚੜ੍ਹਿਆ। ਚੰਦ ਚੜ੍ਹਿਆ ਤਾਂ ਉਹ ਦਿਖਿਆ ਨਹੀਂ ਬੱਦਲਵਾਈ ਕਰਕੇ। ਉਹ ਭਰਾਵਾਂ ਨੇ ਸੋਚਿਆ ਵੀ ਆਪਣੀ ਤਾਂ ਭੈਣ ਭੁੱਖੀ ਮਰਦੀ ਆ। ਉਹਨਾਂ ਨੇ ਕੀ ਕਰਿਆ? ਅੱਗ ਮਚਾ ਕੇ ਮੂਹਰੇ ਕਰਤੀ ਚਾਦਰ। ਕਹਿੰਦੇ ਬੀਬੀ ਬੀਰੋ ਨੂੰ ਭੁਲੇਖਾ ਪੈ ਗਿਆ ਵੀ ਇਹਦਾ ਚੰਦ ਚੜ੍ਹ ਗਿਆ।
ਦਿਮਾਗੀ ਅਪਸੈਟ ਸੀ ਉਹ, ਉਹਨੂੰ ਪਤਾ ਨਹੀਂ ਵੀ ਇਹ ਅੱਗ ਹੇਠਾਂ ਮੱਚਦੀ ਅੱਗ ਚੰਦ ਕਿਵੇਂ ਲੱਗਿਆ। ਪਹਿਲਾਂ ਤਾਂ ਇੱਥੋਂ ਹੀ ਭਕਾਈ, ਬਕਵਾਸ ਹੈ ਨਾ, ਝੂਠ ਹੈ। ਇਸ ਲਈ ਫਿਰ ਕੀ ਹੋਇਆ, ਉਹਨੇ ਭਾਈ ਰੋਟੀ ਖਾ ਲਈ। ਰੋਟੀ ਖਾਣ ਤੋਂ ਬਾਅਦ ਇੱਕੋ ਲਖਤ ਜਦੀ ਸੁਨੇਹਾ ਕੀ ਆ ਗਿਆ, ਪਤੀ ਤਾਂ ਉਹਦਾ ਬੇਹੋਸ਼ ਹੋ ਗਿਆ। ਉਦੋਂ ਮੋਬਾਈਲ ਹੁੰਦੇ ਸੀ? ਸੁਨੇਹਾ ਕਦੋਂ ਆਇਆ, ਕਦੋਂ ਦੀ ਗੱਲ ਹੈ? ਸੁਨੇਹਾ ਕਿਵੇਂ ਆ ਗਿਆ? ਨਾਲ ਦੀ ਨਾਲ ਹੀ ਰੋਟੀ ਖਾਂਦੀ ਖਾਂਦੀ ਨੂੰ, ਉਹ ਤਾਂ ਬੇਹੋਸ਼ ਹੈ ਤੇ ਉਹਦੇ ਸੂਈਆਂ ਚੁੱਭ ਗਈਆਂ ਨਾਲੇ। ਫਿਰ ਕੀ, ਉਹ ਬੀਬੀ ਨੇ ਸੂਈਆਂ ਕੱਢਣੀਆਂ ਸ਼ੁਰੂ ਕਰਤੀਆਂ। ਇੰਨੀਆਂ ਸੂਈਆਂ ਚੁੱਭੀਆਂ ਹੋਈਆਂ ਸੀ ਵੀ ਸਾਲ ਹੀ ਪੂਰਾ ਲੱਗ ਗਿਆ। ਇੰਨੇ ਨੂੰ ਅਗਲਾ ਕਰਵਾ ਚੌਥ ਆ ਗਿਆ। ਜਦੋਂ ਉਹ ਆਇਆ ਤੇ ਫਿਰ ਕੀ ਸੀ, ਸਾਰੀਆਂ ਸੂਈਆਂ ਕੱਢਤੀਆਂ, ਕਹਿੰਦਾ ਇੱਕੋ ਸੂਈ ਰਹਿੰਦੀ ਸੀ। ਇਹੀ ਹੈ ਨਾ ਭਕਾਈ ਸਾਰੀ, ਇੱਕੋ ਸੂਈ ਰਹਿੰਦੀ ਸੀ। ਐਨੇ ਨੂੰ ਉਹ ਕਰੂਏ ਵਾਲਾ ਆ ਗਿਆ ਬਾਹਰੇ ਕਿਹੜਾ ਵੀ ਭਾਈ ਲੈ ਲਓ ਕੁੱਜੇ ਜੋ ਚਾਹੀਦਾ ਹੁੰਦਾ। ਉਹ ਬੀਬੀ ਦੀ ਜਿਹੜੀ ਨਾਲ ਨੌਕਰ ਸੀ ਗੋਲੀ, ਉਹਨੂੰ ਕਹਿੰਦੀ ਵੀ ਲੈ ਇੱਕ ਸੂਈ ਰਹਿੰਦੀ ਹੈ, ਇਹ ਤੂੰ ਕੱਢ ਦੇ। ਉਹ ਇੰਨੇ ਕਿਤੇ ਬਾਹਰ ਕੁੱਜੇ ਲੈਣ ਗਈ। ਜਦੋਂ ਸੂਈ ਉਹ ਕੱਢੀ, ਉਹ ਬੀਬੀ ਨੇ, ਗੋਲੀ ਨੇ ਜਦੋਂ ਸੂਈ ਕੱਢੀ, ਪਤੀ ਨੂੰ ਸਾਰਾ ਉਹ ਠੀਕ ਹੋ ਗਿਆ, ਉਹਨੂੰ ਭੁਲੇਖਾ ਪੈ ਗਿਆ ਵੀ ਮੇਰੀ ਪਤਨੀ ਇਹ ਹੈ। ਲੈ ਉਹ ਚੰਦ ਚੜੂ ਪਤਾ ਨਹੀਂ ਨਹੀਂ ਚੜੂ, ਆ ਤਾਂ ਚੜ ਗਿਆ, ਕੰਮ ਹੀ ਖਰਾਬ ਹੋ ਗਿਆ। ਗੋਲੀ ਨੂੰ ਪਤਨੀ ਬਣਾ ਕੇ ਬਹਿ ਗਿਆ। ਬਸ ਫੇਰ ਕੀ ਸੀ, ਉਹ ਆਈ, ਉਹਨੂੰ ਉਹ ਮੰਨੇ ਨਾ, ਕਹਿੰਦਾ ਮੇਰੀ ਤਾਂ ਪਤਨੀ ਇਹ ਹੈ। ਪੈ ਗਿਆ ਕਲੇਸ਼, ਤੁਰੇ ਫਿਰ ਉਹ ਕੁੱਜੇ ਲੈਂਦੇ, ਉਹ ਕੰਮ ਸਾਰਾ ਬਦਲ ਗਿਆ। ਫਿਰ ਕੀ ਸੀ, ਕਹਿੰਦੇ ਫਿਰ ਬਸ ਇਦਾਂ ਹੀ ਗਾਈ ਗਏ, ਰਾਣੀ ਸੀ ਜੋ ਗੋਲੀ ਹੋਈ, ਗੋਲੀ ਸੀ ਜੋ ਰਾਣੀ, ਗਾਈ ਗਏ ਗਾਈ ਗਏ। ਹੌਲੀ ਹੌਲੀ ਕਿਤੇ ਗੱਲ ਚੱਲੀ, ਉਹ ਕਹਿੰਦੀ ਵੀ ਨਹੀਂ ਇਹ ਤਾਂ ਧੱਕਾ ਹੋਇਆ, ਅਸਲ 'ਚ ਰਾਣੀ ਤਾਂ ਮੈਂ ਸੀ। ਕਹਿੰਦੇ ਚੱਲ ਤੂੰ ਵੀ ਨਾਲ ਹੀ ਰਹਿ ਜਾ, ਐਡੀ ਮੇਰੀ ਬਾਤ ਉੱਤੋਂ ਪੈ ਗਈ ਰਾਤ। ਭਕਾਈ ਹੈ ਨਾ। ਇਸ ਕਰਕੇ ਇਦਾਂ ਦੀਆਂ ਬਕਵਾਸ ਕਹਾਣੀਆਂ ਆਪਾਂ ਨਾ ਮੰਨੀਏ। ਗੁਰੂ ਜੀ ਨੇ ਆਪਾਂ ਨੂੰ ਕਹਿ ਦਿੱਤਾ ਹੈ, ਛੋਡੈ ਅੰਨ ਕਰੈ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਕਿਉਂ? ਬਾਣੀ ਦੀ ਮੋਹਰ ਨਾਲ ਲੱਗੀ, ਨਾਲ ਤੁਹਾਨੂੰ ਕੱਚੀ ਇਹ ਪੂਰੀ ਫਿਰ ਸਿੱਖਿਆ ਵੀ ਤੁਹਾਨੂੰ ਤਾਂ ਪਤਾ ਹੀ ਹੋਣਾ, ਸਾਰੀ ਯਾਦ ਹੋਊ, ਮੈਨੂੰ ਨਹੀਂ ਪਤਾ। ਸਿੱਖਿਆ ਕੀ ਹੈ ਵੀ ਜੇ ਰੁੱਸਿਆ ਤਾਂ ਮਨਾਈ ਨਾ, ਇਹੋ ਜਿਹਾ ਕੁਛ ਹੀ ਹੈ ਨਾ। ਸੋਹਣੀ ਸਿੱਖਿਆ ਵੀ ਤਲਾਕ ਹੀ ਕਰਾਈ ਸਿੱਧਾ। ਜੇ ਘਰੇ ਕੋਈ ਗੱਲ ਨਹੀਂ, 19 21 ਹੋ ਜਾਂਦੀ ਹੈ, ਮਨਾਉਣਾ ਇੱਕ ਦੂਜੇ ਨੂੰ ਪਿਆਰ ਨਾਲ ਵੀ ਕੋਈ ਨਹੀਂ, ਜੇ ਤੁਹਾਨੂੰ ਭੁਲੇਖਾ ਲੱਗ ਗਿਆ ਮੈਂ ਮਾਫੀ ਚਾਹੁੰਦੀ ਹਾਂ। ਕਿਤੇ ਪਤੀ ਨੂੰ ਭੁਲੇਖਾ ਲੱਗ ਗਿਆ, ਪਤੀ ਮਾਫੀ ਮੰਗ ਲਏ ਜਿੱਥੇ ਗਲਤ ਹੈ। ਪਰ ਇਹ ਸਿੱਖਿਆ ਅਖੀਰ ਤੇ ਸੁੱਤੇ ਨੂੰ ਜਗਾਈ ਨਾ, ਭਾਵੇਂ ਡਿਊਟੀ ਤੇ ਜਾਣਾ ਹੋਵੇ ਜਗਾਈ ਨਾ। ਅਗਲਾ ਗਾਹਾਂ ਛੁੱਟੀ ਕਰੂ ਪੱਕੀ ਵੀ ਇਹਦਾ ਲੇਟ ਆਉਣਾ, ਮੈਂ ਰੋਜ਼ ਹੀ ਸੁੱਤਾ ਰਹਿਣਾ। ਕਿਉਂ ਸਿੱਖਿਆ ਮਿਲੀ ਹੋਈ ਹੈ ਘਰੋਂ ਵੀ ਜਗਾਉਣਾ ਨਹੀਂ। ਹਾਂਜੀ, ਸੁੱਤੇ ਨੂੰ ਜਗਾਈ ਨਾ। ਹੋਰ ਸਾਰੀ ਭਕਾਈ ਮੇਰੇ ਯਾਦ ਨਹੀਂ ਹੈ, ਤੁਹਾਡੇ ਤਾਂ ਯਾਦ ਹੋਊ ਭੈਣੋ, ਭੁੱਲ ਜਾਓ ਹੁਣ ਇਹਨੂੰ, ਇਹ ਬਕਵਾਸ ਹੈ। ਇਸ ਲਈ ਲੱਗੇ ਜੀ ਪਤਾ, ਇਹ ਤਾਂ ਵਿੱਚ ਹੀ ਗੱਲ ਹੋ ਗਈ ਸਾਰੀ। ਗੱਲ ਆਪਾਂ ਸਮਝ ਗਏ ਵੀ ਉਹ ਜਿੰਨੇ ਕੋਈ ਗਲਤ ਕੰਮ ਕਰਦਾ ਉਹਨੂੰ ਓਡਾ ਵੱਡਾ ਮਹਾਤਮਾ ਬਣਾਉਂਦੇ ਆ। ਵਿੱਚ ਹੀ ਭੈਣਾਂ ਨੂੰ ਵੀ ਬੇਨਤੀ ਕਰਤੀ, ਕਿਉਂ ਆਉਣਾ ਹੁਣ ਅੱਗੇ ਆਊ, ਕਿਹੜੀ ਤਰੀਕ ਨੂੰ ਆਉਣਾ ਭਲਾ ਹੈਂ? ਹੁਣ ਤਾਂ ਪਤਾ ਹੋਵੇ, ਇੰਨਾ ਸੁਣ ਕੇ ਤਾਂ ਫਿਰ ਵੀ ਨਹੀਂ ਤੁਸੀਂ ਦੱਸਣਾ। ਕੋਈ ਗੱਲ ਨਹੀਂ, ਬਸ ਹੁਣ ਆਪਾਂ ਇਹ ਕੰਮ ਕਰਨਾ ਨਹੀਂ।